ਕਿਤਾਬ ਖਾੜਕੂ ਲਹਿਰਾਂ ਦੇ ਅੰਗ ਸੰਗ, ਲੇਖਕ ਸਰਦਾਰ Ajmer Singh, ਤਰਤਾਲੀਵੇਂ ਭਾਗ ਵਿੱਚ ਸੁਣੋ ਪੰਜਾਬੀ ਕਾਮਰੇਡਾਂ ਦੀ ਸਟੇਟ ਨਾਲ ਸਾਂਝ ਭਿਆਲੀ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਰਕਸਵਾਦੀ ਫਲਸਫਾ ਕਮਿਊਨਿਸਟਾਂ ਨੂੰ ਹਮੇਸ਼ਾ ਸਮੇਂ ਦੀ ਜ਼ਾਲਮ ਸਰਕਾਰ ਦੇ ਮੁਕਾਬਲੇ ਮਜ਼ਲੂਮ ਧਿਰ ਦੇ ਪੱਖ ਵਿੱਚ ਖੜ੍ਹਨ ਦੀ ਸਿੱਖਿਆ ਦਿੰਦਾ ਹੈ, ਪਰੰਤੂ ਅਮਲ ਦੌਰਾਨ ਕਮਿਊਨਿਸਟਾਂ ਦੁਆਰਾ ਇਸ ਮਾਰਕਸਵਾਦੀ ਅਸੂਲ ਦੀ ਉਲੰਘਣਾ ਦੀਆਂ ਅਨੇਕਾਂ ਮਿਸਾਲਾਂ ਮਿਲਦੀਆਂ ਹਨ। ਉੱਨੀ ਸੌ ਉਣਹੱਤਰ ਸੱਤਰ ਵਿੱਚ ਪਾਕਿਸਤਾਨ ਦੇ ਰਾਸ਼ਟਰਪਤੀ ਜਨਰਲ ਯਹੀਆ ਖਾਨ ਤੇ ਚੀਨ ਦੇ ਪ੍ਰਧਾਨ ਮੰਤਰੀ ਚਾਓ ਇਨ ਲਾਈ ਵਿਚਕਾਰ ਸਮਕਾਲੀ ਕੌਮਾਂਤਰੀ ਰਾਜਸੀ ਹਾਲਾਤ ਦੇ ਮੱਦੇਨਜ਼ਰ ਆਪੋ ਆਪਣੇ ਕੌਮੀ ਰਾਜਨੀਤਿਕ ਹਿੱਤਾਂ ਦੀ ਪੂਰਤੀ ਲਈ ਰਾਜਸੀ ਸਾਂਝ ਬਣ ਗਈ ਸੀ। ਉਸ ਸਮੇਂ ਪੂਰਬੀ ਪਾਕਿਸਤਾਨ, ਜਿਹੜਾ ਬਾਅਦ ਵਿੱਚ ਪਾਕਿਸਤਾਨ ਨਾਲੋਂ ਵੱਖ ਹੋ ਕੇ ਬੰਗਲਾਦੇਸ਼ ਦੇ ਨਾਮ ਹੇਠ ਵੱਖਰਾ ਮੁਲਕ ਬਣਿਆ, ਅੰਦਰ ਬੰਗਾਲੀ ਲੋਕ ਬੰਗਾਲੀ ਕੌਮੀ ਜਜ਼ਬੇ ਅਧੀਨ ਪਾਕਿਸਤਾਨੀ ਹਾਕਮਾਂ ਦੇ ਵਹਿਸ਼ੀ ਜ਼ੁਲਮਾਂ ਵਿਰੁੱਧ ਉੱਠ ਖੜ੍ਹੇ ਹੋਏ ਸਨ। ਭਾਰਤੀ ਹਾਕਮਾਂ ਨੇ ਆਪਣੀਆਂ ਰਾਸ਼ਟਰਵਾਦੀ ਗਰਜਾਂ ਵਿੱਚੋਂ ਉਸ ਬੰਗਾਲੀ ਕੌਮਵਾਦ ਨੂੰ ਪੂਰੀ ਹੱਲਾਸ਼ੇਰੀ ਦਿੱਤੀ ਅਤੇ ਭਾਰਤੀ ਫੌਜ ਨੇ ਉਹਨਾਂ ਦੀ ਥਾਵੇਂ ਆਪ ਮੂਹਰੇ ਹੋ ਕੇ ਪਾਕਿਸਤਾਨ ਵਿਰੁੱਧ ਜੰਗ ਲੜੀ ਸੀ, ਜਿਸ ਵਿੱਚ ਪਾਕਿਸਤਾਨੀ ਫੌਜ ਨੂੰ ਨਮੋਸ਼ੀ ਭਰੀ ਹਾਰ ਝੱਲਣੀ ਪਈ ਸੀ। ਮੈਨੂੰ ਚੰਗੀ ਤਰ੍ਹਾਂ ਯਾਦ ਹੈ ਕਿ ਉਸ ਵੇਲੇ ਭਾਰਤ ਦੇ ਜ਼ਿਆਦਾਤਰ ਨਕਸਲੀਆਂ ਦੀਆਂ ਦਿਲੀ ਹਮਦਰਦੀਆਂ ਮਜ਼ਲੂਮ ਬੰਗਾਲੀਆਂ ਦੀ ਥਾਂ ਚੀਨ ਭਗਤੀ ਦੇ ਅੰਨ੍ਹੇ ਜਜ਼ਬੇ 'ਚੋਂ ਜ਼ਾਲਮ ਪਾਕਿਸਤਾਨੀ ਹਾਕਮਾਂ ਨਾਲ ਸਨ। ਪੂਰਬੀ ਪਾਕਿਸਤਾਨ ਬੰਗਲਾਦੇਸ਼ ਦੇ ਕੁਝ ਮਾਓਵਾਦੀ ਧੜਿਆਂ ਨੇ ਅੰਨ੍ਹੀ ਚੀਨ ਭਗਤੀ ਦਾ ਪ੍ਰਗਟਾਵਾ ਕਰਦਿਆਂ ਆਪਣੀ ਹੀ ਬੰਗਾਲੀ ਕੌਮ ਦੇ ਹੱਕੀ ਸੰਘਰਸ਼ ਦਾ ਵਿਰੋਧ ਕੀਤਾ ਸੀ ਅਤੇ ਪੂਰੀ ਢੀਠਤਾਈ ਨਾਲ ਪਾਕਿਸਤਾਨ ਦੀ ਏਕਤਾ ਅਤੇ ਅਖੰਡਤਾ ਦੀ ਹਮਾਇਤ ਕੀਤੀ ਸੀ। ਇਸੇ ਤਰ੍ਹਾਂ ਉੱਨੀ ਸੌ ਇਕਹੱਤਰ ਵਿੱਚ ਜਦੋਂ ਸ੍ਰੀਲੰਕਾ ਦੇ ਲੋਕ ਆਪਣੀ ਜ਼ਾਲਮ ਹਕੂਮਤ ਦੇ ਵਿਰੁੱਧ ਉੱਠ ਖੜ੍ਹੇ ਹੋਏ ਸਨ ਅਤੇ ਸਰਕਾਰ ਦੀ ਹਾਰ ਨਿਸ਼ਚਿਤ ਦਿਖਣ ਲੱਗ ਪਈ ਸੀ, ਤਾਂ ਚੀਨ ਦੇ ਕਮਿਊਨਿਸਟ ਹਾਕਮਾਂ ਨੇ ਸ੍ਰੀਲੰਕਾ ਦੀ ਭੰਡਾਰਨਾਇਕੇ ਸਰਕਾਰ ਦੀ ਖੁੱਲ੍ਹਮ ਖੁੱਲ੍ਹੀ ਹਮਾਇਤ ਕੀਤੀ ਸੀ। ਇੱਧਰ ਭਾਰਤ ਦੀ ਇੰਦਰਾ ਗਾਂਧੀ ਸਰਕਾਰ ਨੇ ਵੀ ਭੰਡਾਰਨਾਇਕੇ ਸਰਕਾਰ ਦੀ ਹਮਾਇਤ ਕੀਤੀ ਸੀ। ਇਸੇ ਹੀ ਤਰ੍ਹਾਂ ਚੀਨ ਦੀ ਸਰਕਾਰ ਨੇ ਸੂਡਾਨ ਅੰਦਰ ਵੀ ਜ਼ਾਲਮ ਨਮੀਰੀ ਸਰਕਾਰ ਦੇ ਵਹਿਸ਼ੀ ਜ਼ਬਰ ਦੇ ਵਿਰੁੱਧ ਜੂਝ ਰਹੇ ਸੁਡਾਨੀ ਲੋਕਾਂ ਦੇ ਹੱਕੀ ਸੰਘਰਸ਼ ਦੇ ਪੱਖ ਵਿੱਚ ਹਾ ਦਾ ਨਾਅਰਾ ਮਾਰਨ ਦੀ ਥਾਵੇਂ ਜ਼ਾਲਮ ਨਮੀਰੀ ਸਰਕਾਰ ਦੀ ਮਦਦ ਕੀਤੀ ਸੀ। ਐਵੇਂ ਹੀ ਇਥੋਪੀਆ ਵਿੱਚ ਵੀ ਚੀਨ ਦੇ ਕਮਿਊਨਿਸਟ ਹੁਕਮਰਾਨਾਂ ਨੇ ਹੈਲੇ ਸਲਾਸੀ ਨਾਂ ਦੇ ਅੱਤ ਦਰਜੇ ਦੇ ਨਿਰਦਈ ਹੁਕਮਰਾਨ ਦੀ ਹਮਾਇਤ ਕੀਤੀ ਸੀ ਅਤੇ ਉੱਨੀ ਸੌ ਅਠੱਤਰ ਵਿੱਚ ਈਰਾਨ ਵਿੱਚ ਲੋਕਾਂ ਦੇ ਰੋਹ ਨੂੰ ਵਹਿਸ਼ੀਪੁਣੇ ਨਾਲ ਕੁਚਲਣ ਦੀ ਬਦਹਵਾਸ ਕੋਸ਼ਿਸ਼ ਕਰ ਰਹੇ ਰੇਜ਼ਾ ਪਹਿਲਵੀ ਸ਼ਾਹ ਦੀ ਨੰਗੀ ਹਮਾਇਤ ਕੀਤੀ ਸੀ। ਰੂਸ ਦੇ ਹਾਕਮਾਂ ਸਟਾਲਿਨ ਤੋਂ ਲੈ ਕੇ ਬਰੇਜ਼ਨੇਵ ਤੱਕ ਵੱਲੋਂ ਵੀ ਆਪਣੇ ਰਾਸ਼ਟਰਵਾਦੀ ਹਿੱਤਾਂ ਦੀ ਪੂਰਤੀ ਲਈ ਕਿੰਨੇ ਹੀ ਦੇਸ਼ਾਂ ਅੰਦਰ ਜਾਬਰ ਹਾਕਮਾਂ ਦਾ ਖੁੱਲ੍ਹ ਕੇ ਪੱਖ ਪੂਰਨ ਦੀਆਂ ਬੇਸ਼ੁਮਾਰ ਮਿਸਾਲਾਂ ਹਨ। ਭਾਰਤ ਅੰਦਰ ਅੱਸੀਵਿਆਂ ਵਿੱਚ ਖਾਸ ਕਰਕੇ ਦਰਬਾਰ ਸਾਹਿਬ ਉੱਤੇ ਫੌਜੀ ਹਮਲੇ ਦੌਰਾਨ ਰੂਸ ਦੇ ਹਾਕਮਾਂ ਵੱਲੋਂ ਇੰਦਰਾ ਗਾਂਧੀ ਦੀ ਨਿਰਲੱਜਪੁਣੇ ਨਾਲ ਕੀਤੀ ਗਈ ਹਮਾਇਤ ਨੂੰ ਸਿੱਖ ਕਦੇ ਵੀ ਨਹੀਂ ਭੁੱਲ ਸਕਦੇ। ਸੰਤ ਜਰਨੈਲ Singh ਭਿੰਡਰਾਂਵਾਲੇ ਦੇ ਉਭਾਰ ਤੋਂ ਪਹਿਲਾਂ ਪੰਜਾਬ ਦੇ ਕਾਮਰੇਡਾਂ ਵਿੱਚ ਆਪਸੀ ਤਿੱਖੇ ਵਿਚਾਰਧਾਰਕ ਵਿਰੋਧ ਸਨ ਅਤੇ ਉਹ ਇੱਕ ਦੂਜੇ ਨੂੰ ਵਿਚਾਰਧਾਰਕ ਤਾਅਨੇ ਤੇ ਮਿਹਣੇ ਦਿੰਦੇ ਨਹੀਂ ਥੱਕਦੇ ਸਨ। ਨਕਸਲੀ ਗੁੱਟ ਆਪਣੇ ਜਨਮ ਵੇਲੇ ਤੋਂ ਹੀ ਰਵਾਇਤੀ ਕਮਿਊਨਿਸਟ ਪਾਰਟੀਆਂ ਨੂੰ ਲਗਾਤਾਰ ਭੰਡਦੇ ਆ ਰਹੇ ਸਨ। ਉਹਨਾਂ ਨੂੰ ਸੋਧਵਾਦੀ, ਮੌਕਾਪ੍ਰਸਤ, ਹਾਕਮ ਜਮਾਤਾਂ ਦੇ ਪਿੱਠੂ, ਰੂਸੀ ਸਾਮਰਾਜ ਦੇ ਝੋਲੀ ਚੁੱਕ ਗੱਦਾਰ ਆਦਿ ਵਿਸ਼ੇਸ਼ਣਾਂ ਨਾਲ ਨਿਵਾਜਿਆ ਜਾਂਦਾ ਸੀ। ਰਵਾਇਤੀ ਕਮਿਊਨਿਸਟ ਪਾਰਟੀਆਂ ਵੀ ਮੋੜਵੇਂ ਰੂਪ ਵਿੱਚ ਨਕਸਲੀਆਂ ਨੂੰ ਖੱਬੂ ਮਾਅਰਕੇਬਾਜ਼, ਅਰਾਜਕਤਾਵਾਦੀ ਅਤੇ ਸੀ ਆਈ ਏ ਦੇ ਏਜੰਟ ਗਰਦਾਨਦੀਆਂ ਰਹੀਆਂ ਸਨ। ਵੱਖ-ਵੱਖ ਨਕਸਲੀ ਧੜੇ ਵੀ ਇੱਕ ਦੂਜੇ ਬਾਰੇ ਚੁਣ-ਚੁਣ ਕੇ ਅਪਮਾਨਜਨਕ ਵਿਸ਼ੇਸ਼ਣ ਵਰਤਦੇ ਸਨ। ਇੱਕ ਦੂਜੇ ਨੂੰ ਮੌਕਾਪ੍ਰਸਤ, ਫੁੱਟ ਪਾਊ, ਭਗੌੜੇ, ਭਾਂਜਵਾਦੀ ਅਤੇ ਹੋਰ ਕਿੰਨੇ ਹੀ ਨਿਰਾਦਰੀ ਭਰੇ ਲਕਬ ਬਖਸ਼ਦੇ ਜਾਂਦੇ ਸਨ। ਉਹਨਾਂ ਦੇ ਪਰਚੇ ਇੱਕ ਦੂਜੇ ਵਿਰੁੱਧ ਦੂਸ਼ਣਬਾਜ਼ੀ ਨਾਲ ਭਰੇ ਪਏ ਹੁੰਦੇ ਸਨ। ਉਹ ਇੱਕ ਦੂਜੇ ਨੂੰ ਚਿਮਟੇ ਨਾਲ ਵੀ ਛੂਹਣ ਲਈ ਤਿਆਰ ਨਹੀਂ ਸੀ ਹੁੰਦੇ। ਪਰ ਜਿਉਂ ਹੀ ਸੰਤ ਜਰਨੈਲ Singh ਭਿੰਡਰਾਂਵਾਲੇ ਰਾਜਸੀ ਦ੍ਰਿਸ਼ ਉੱਤੇ ਉੱਭਰ ਆਏ ਅਤੇ ਕਾਲਜਾਂ, ਯੂਨੀਵਰਸਿਟੀਆਂ ਦੇ ਵਿਦਿਆਰਥੀਆਂ ਅੰਦਰ ਖੱਬੇ ਪੱਖੀ ਵਿਚਾਰਧਾਰਾ ਨੂੰ ਛੱਡ ਕੇ ਸਿੱਖੀ ਦੇ ਲੜ ਲੱਗਣ ਦਾ ਵਿਆਪਕ ਰੁਝਾਨ ਪ੍ਰਫੁੱਲਤ ਹੋਣ ਲੱਗਾ ਤਾਂ ਕਾਮਰੇਡਾਂ ਨੂੰ ਹੱਥਾਂ ਪੈਰਾਂ ਦੀਆਂ ਪੈ ਗਈਆਂ। ਵੱਖ-ਵੱਖ ਕਮਿਊਨਿਸਟ ਧਿਰਾਂ ਵਿਚਕਾਰ ਆਪਸੀ ਦੂਰੀਆਂ ਘਟਣੀਆਂ ਸ਼ੁਰੂ ਹੋ ਗਈਆਂ ਅਤੇ ਉਹਨਾਂ ਨੇ ਸਿੱਖ ਸੰਘਰਸ਼ ਦੇ ਖਿਲਾਫ ਇਕੱਠੇ ਹੋਣਾ ਸ਼ੁਰੂ ਕਰ ਦਿੱਤਾ। ਉਹਨਾਂ ਵਿੱਚੋਂ ਕੁਝ ਧਿਰਾਂ ਨੇ ਸਰਕਾਰ ਕੋਲੋਂ ਹਥਿਆਰ ਲੈ ਕੇ ਸਿੱਖ ਖਾੜਕੂਆਂ ਨਾਲ ਹਥਿਆਰਬੰਦ ਟੱਕਰ ਲੈਣ ਦਾ ਨਿਰਣਾ ਕਰ ਲਿਆ। ਕਮਿਊਨਿਸਟਾਂ ਦੀ ਹਥਿਆਰਬੰਦ ਹੋ ਕੇ ਸਟੇਟ ਦੇ ਵਿਰੁੱਧ ਲੜਨ ਦੀ ਰੀਤ ਤਾਂ ਆਮ ਪ੍ਰਚਲਿਤ ਸੀ, ਪਰ ਸਟੇਟ ਕੋਲੋਂ ਹਥਿਆਰ ਲੈ ਕੇ ਜਾਬਰ ਰਾਜ ਦੇ ਜ਼ੁਲਮਾਂ ਵਿਰੁੱਧ ਲੜ ਰਹੇ ਸਿੱਖ ਜੁਝਾਰੂਆਂ ਨਾਲ ਟੱਕਰ ਲੈਣ ਵਾਲੀ ਗੱਲ ਪਹਿਲੀ ਵਾਰ ਸੁਣਨ ਦੇਖਣ ਨੂੰ ਮਿਲੀ ਸੀ। ਉੱਨੀ ਸੌ ਛਿਆਸੀ ਵਿੱਚ ਜਦੋਂ ਉੱਨੀ ਸੌ ਛਿਆਸੀ ਵਿੱਚ ਜਦੋਂ amritsar ਜ਼ਿਲ੍ਹੇ ਦੇ ਪ੍ਰਸਿੱਧ ਨਕਸਲੀ ਆਗੂ ਕਾਮਰੇਡ ਬਲਦੇਵ Singh ਮਾਨ ਨੂੰ ਖਾੜਕੂਆਂ ਨੇ ਗੋਲੀ ਮਾਰ ਕੇ ਹਲਾਕ ਕਰ ਦਿੱਤਾ, ਤਾਂ ਉਸ ਦੇ ਸ਼ਰਧਾਂਜਲੀ ਸਮਾਗਮ ਮੌਕੇ ਸੀ ਪੀ ਆਈ ਤੋਂ ਲੈ ਕੇ ਨਕਸਲੀਆਂ ਤੱਕ ਹਰ ਵੰਨਗੀ ਦੇ ਕਾਮਰੇਡਾਂ ਵਿਚਕਾਰ ਅਜੀਬ ਇਤਫਾਕ ਦੇਖਣ ਨੂੰ ਮਿਲਿਆ। ਉੱਨੀ ਸੌ ਸਤਾਹਠ ਵਿੱਚ ਨਕਸਲੀ ਲਹਿਰ ਦੇ ਸ਼ੁਰੂ ਹੋਣ ਤੋਂ ਬਾਅਦ ਨਕਸਲੀਆਂ ਨੇ ਦੋਨੋਂ ਰਵਾਇਤੀ ਕਮਿਊਨਿਸਟ ਪਾਰਟੀਆਂ ਸੀ ਪੀ ਆਈ ਤੇ ਸੀ ਪੀ ਐਮ ਨਾਲ ਕਦੇ ਵੀ ਸਟੇਜ ਸਾਂਝੀ ਨਹੀਂ ਕੀਤੀ ਸੀ, ਪਰ ਬਲਦੇਵ ਮਾਨ ਦੇ ਸ਼ਰਧਾਂਜਲੀ ਸਮਾਗਮ ਮੌਕੇ ਸਾਰੀਆਂ ਵੰਨਗੀਆਂ ਦੇ ਕਾਮਰੇਡ ਇੱਕੋ ਸਟੇਜ ਤੇ ਇਕੱਠੇ ਹੋਏ। ਇਹ ਪਹਿਲਾ ਮੌਕਾ ਸੀ ਜਦੋਂ ਕਮਿਊਨਿਸਟਾਂ ਦੀ ਸਟੇਜ ਉੱਤੋਂ ਇੱਕ ਦੂਜੇ ਨੂੰ ਸੋਧਵਾਦੀ, ਗੱਦਾਰ ਜਾਂ ਖੱਬੂ ਮਾਰਕੇਬਾਜ਼ ਕਹਿ ਕੇ ਨਿੰਦਿਆ ਨਹੀਂ ਗਿਆ ਸੀ। ਉੱਨੀ ਸੌ ਬਾਹਠ ਤਰੇਹਠ ਤੋਂ ਬਾਅਦ ਵੱਖ-ਵੱਖ ਕਮਿਊਨਿਸਟ ਧਰਾਵਾਂ ਵਿਚਕਾਰ ਇਹ ਵਿਚਾਰਧਾਰਕ ਸੰਗਮ ਪਹਿਲੀ ਦਫਾ ਦੇਖਣ ਨੂੰ ਮਿਲਿਆ ਸੀ। ਉਸ ਸਮਾਗਮ ਵਿੱਚ ਸੀ ਪੀ ਆਈ ਦੇ ਪ੍ਰਸਿੱਧ ਆਗੂ ਵਿਮਲਾ ਡਾਂਗ ਨੇ ਸਿੱਖ ਖਾੜਕੂਆਂ ਨੂੰ ਸੀ ਆਈ ਏ ਦੇ ਏਜੰਟ ਕਿਹਾ ਸੀ। ਇਸ ਬਾਰੇ ਸਾਬਕਾ ਨਕਸਲੀ ਆਗੂ ਕਾਮਰੇਡ ਹਾਕਮ Singh ਸਮਾਓ ਨੇ ਬੀਬੀ ਵਿਮਲਾ ਡਾਂਗ ਉੱਤੇ ਦਿਲਚਸਪ ਟਕੋਰ ਕੀਤੀ ਸੀ। ਉਸ ਨੇ ਵਿਮਲਾ ਡਾਂਗ ਨੂੰ ਚੇਤੇ ਕਰਾਇਆ ਸੀ ਕਿ ਜਦੋਂ ਅਸੀਂ ਭਾਵ ਨਕਸਲੀਆਂ ਨੇ ਉੱਨੀ ਸੌ ਅਠਾਹਠ ਵਿੱਚ ਭਾਰਤੀ ਰਾਜ ਦੇ ਵਿਰੁੱਧ ਹਥਿਆਰ ਚੁੱਕੇ ਸਨ, ਤਾਂ ਸੀ ਪੀ ਆਈ ਦੇ ਆਗੂ ਸਾਨੂੰ ਵੀ ਸੀ ਆਈ ਏ ਦੇ ਏਜੰਟ ਕਿਹਾ ਕਰਦੇ ਸਨ। ਕਾਮਰੇਡ ਬਲਦੇਵ ਮਾਨ ਨਕਸਲੀ ਲਹਿਰ ਦਾ ਹੀ ਹਿੱਸਾ ਸੀ। ਹਾਕਮ Singh ਨੇ ਕਿਹਾ ਕਿ ਇਸ ਹਿਸਾਬ ਨਾਲ ਤਾਂ ਸੀ ਪੀ ਆਈ ਦੀਆਂ ਨਜ਼ਰਾਂ ਵਿੱਚ ਉਹ ਵੀ ਸੀ ਆਈ ਏ ਦੇ ਏਜੰਟ ਹੀ ਸੀ। ਤਾਂ ਫਿਰ ਕੀ ਇਹ ਸਮਝਿਆ ਜਾਵੇ ਕਿ ਕੀ ਸੀ ਆਈ ਏ ਦੇ ਏਜੰਟਾਂ ਸਿੱਖ ਖਾੜਕੂਆਂ ਨੇ ਸੀ ਆਈ ਏ ਦੇ ਏਜੰਟ ਬਲਦੇਵ Singh ਨੂੰ ਮਾਰ ਦਿੱਤਾ ਹੈ? ਬੀਬੀ ਵਿਮਲਾ ਡਾਂਗ ਕੋਲ ਇਸ ਦਾ ਕੋਈ ਜਵਾਬ ਨਹੀਂ ਸੀ। ਅਸੀਂ ਜਨਤਕ ਪੈਗਾਮ ਦੇ ਜੁਲਾਈ ਉੱਨੀ ਸੌ ਇਕਾਨਵੇਂ ਦੇ ਅੰਕ ਵਿੱਚ ਭਾਰਤੀ ਰਾਜ ਨਾਲ ਸਾਂਝ ਭਿਆਲੀ ਪਾਉਣ ਵਾਲੇ ਕਮਿਊਨਿਸਟਾਂ ਪ੍ਰਤੀ ਆਪਣੀ ਸਮਝ ਤੇ ਪਹੁੰਚ ਸਪਸ਼ਟ ਕਰਨ ਲਈ ਨਕਸਲਬਾੜੀ ਗਰੁੱਪਾਂ ਦੀ ਆਤਮਘਾਤੀ ਸੇਧ ਬਾਰੇ ਪੋਜੀਸ਼ਨ ਬਿਆਨ ਛਾਪਿਆ ਸੀ, ਜਿਸ ਵਿੱਚ ਇਹ ਕਿਹਾ ਗਿਆ ਸੀ, ਸਾਡੇ ਵਿਚਾਰ ਅਨੁਸਾਰ ਸਿਰਫ ਉਹਨਾਂ ਨਕਸਲੀ ਗਰੁੱਪਾਂ ਨੂੰ ਸੱਚੇ ਜਾਂ ਅਸਲੀ ਨਕਸਲੀ ਕਿਹਾ ਜਾ ਸਕਦਾ ਹੈ ਜਿਹੜੇ ਭਾਰਤ ਦੇ ਲੁਟੇਰੇ ਤੇ ਜਾਬਰ ਰਾਜ ਪ੍ਰਬੰਧ ਦੇ ਵਿਰੁੱਧ ਹਥਿਆਰਬੰਦ ਸੰਘਰਸ਼ ਚਲਾ ਰਹੇ ਹਨ ਅਤੇ ਇਸੇ ਵਜ੍ਹਾ ਕਰਕੇ ਭਾਰਤੀ ਹਾਕਮਾਂ ਦੇ ਵਹਿਸ਼ੀ ਜ਼ਬਰ ਦੀ ਮਾਰ ਝੱਲ ਰਹੇ ਹਨ। ਇਸ ਦ੍ਰਿਸ਼ਟੀ ਤੋਂ ਦੇਖਿਆਂ ਪੰਜਾਬ ਦੇ ਜ਼ਿਆਦਾਤਰ ਨਕਸਲੀ ਗਰੁੱਪਾਂ ਦਾ ਨਕਸਲੀ ਕਹਾਉਣ ਦਾ ਦਾਅਵਾ ਝੂਠਾ ਹੈ। ਇਸ ਵੇਲੇ ਇਹਨਾਂ ਚੋਂ ਬਹੁਤਿਆਂ ਦਾ ਮੁੱਖ ਕੰਮ ਭਾਰਤੀ ਹਾਕਮਾਂ ਵਿਰੁੱਧ ਲੜਨਾ ਨਹੀਂ, ਸਗੋਂ ਸਿੱਖ ਖਾੜਕੂਆਂ ਨਾਲ ਖਹਿਬੜਨਾ ਬਣਿਆ ਹੋਇਆ ਹੈ। ਕੁਝ ਅਖੌਤੀ ਨਕਸਲੀ ਗਰੁੱਪਾਂ ਨੇ ਤਾਂ ਸਿੱਖ ਖਾੜਕੂਆਂ ਦੇ ਵਿਰੁੱਧ ਸਿਆਸੀ ਟੌਟਪੁਣੇ ਦਾ ਬਦਕਾਰ ਕਾਰਜ ਸ਼ੋਅ ਰੱਖਿਆ ਹੈ।
ਉਹਨਾਂ ਦੀਆਂ ਜ਼ੁਬਾਨਾਂ ਅਤੇ ਕਲਮਾਂ ਸਿੱਖ ਖਾੜਕੂਆਂ ਵਿਰੁੱਧ ਜਿਸ ਕਿਸਮ ਦੇ ਗੰਦੇ ਪ੍ਰਚਾਰ ਦੇ ਆਰੇ ਲੱਗੀਆਂ ਹੋਈਆਂ ਹਨ, ਉਸ ਨੂੰ ਦੇਖ ਕੇ ਜੀਅ ਕੱਚਾ ਹੁੰਦਾ ਹੈ। ਇਹ ਉਹ ਗਰੁੱਪ ਹਨ ਜਿਹੜੇ ਪਿਛਲੇ ਵੀਹ ਸਾਲਾਂ ਤੋਂ ਭਾਰਤੀ ਹਾਕਮਾਂ ਦੇ ਵਿਰੁੱਧ ਹਥਿਆਰਬੰਦ ਘੋਲ ਵਿੱਢਣ ਦੀਆਂ ਗੱਲਾਂ ਤਾਂ ਹੁੱਬ ਹੁਬਾ ਕੇ ਕਰਦੇ ਆ ਰਹੇ ਹਨ, ਪਰ ਹੁਣ ਤੱਕ ਉਹਨਾਂ ਜੇਕਰ ਕੋਈ ਟੁੱਟੀ ਫੁੱਟੀ ਹਥਿਆਰਬੰਦ ਕਾਰਵਾਈ ਕੀਤੀ ਹੈ ਤਾਂ ਉਹ ਭਾਰਤ ਦੇ ਜ਼ਾਲਮ ਹਾਕਮਾਂ ਦੇ ਵਿਰੁੱਧ ਨਹੀਂ, ਸਗੋਂ ਭਾਰਤੀ ਹਾਕਮਾਂ ਨਾਲ ਹਥਿਆਰਬੰਦ ਟੱਕਰ ਲੈ ਰਹੇ ਸਿੱਖ ਖਾੜਕੂਆਂ ਵਿਰੁੱਧ ਹੀ ਕੀਤੀ ਹੈ। ਇਹੀ ਵਜ੍ਹਾ ਹੈ ਕਿ ਜਿੱਥੇ ਭਾਰਤੀ ਹਾਕਮਾਂ ਵੱਲੋਂ ਆਂਧਰਾ ਪ੍ਰਦੇਸ਼ ਤੇ ਬਿਹਾਰ ਅੰਦਰ ਸੱਚੇ ਨਕਸਲੀਆਂ ਨੂੰ ਗੋਲੀਆਂ ਨਾਲ ਨਿਵਾਜਿਆ ਜਾ ਰਿਹਾ ਹੈ, ਉੱਥੇ ਪੰਜਾਬ ਅੰਦਰਲੇ ਇਹ ਅਖੌਤੀ ਨਕਸਲੀ ਗਰੁੱਪ ਭਾਰਤੀ ਹਾਕਮਾਂ ਦੀ ਵਿਸ਼ੇਸ਼ ਕਿਰਪਾ ਦ੍ਰਿਸ਼ਟੀ ਦੇ ਪਾਤਰ ਬਣੇ ਹੋਏ ਹਨ। ਬਿਹਾਰ ਤੇ ਆਂਧਰਾ ਪ੍ਰਦੇਸ਼ ਅੰਦਰ ਜਿੱਥੇ ਭਾਰਤੀ ਹਾਕਮਾਂ ਨੇ ਇੱਕ ਪਾਸੇ ਸੱਚੇ ਨਕਸਲੀਆਂ ਕੋਲੋਂ ਹਥਿਆਰ ਖੋਹਣ ਲਈ ਵਹਿਸ਼ੀ ਜ਼ਬਰ ਦਾ ਦੌਰ ਚਲਾ ਰੱਖਿਆ ਹੈ, ਉੱਥੇ ਪੰਜਾਬ ਦੇ ਇਹਨਾਂ ਜਾਅਲੀ ਨਕਸਲੀਆਂ ਨੂੰ ਖੁੱਲ੍ਹੇ ਮਨ ਨਾਲ ਹਥਿਆਰ ਦੇਣ ਦੀਆਂ ਪੇਸ਼ਕਸ਼ਾਂ ਹੋ ਰਹੀਆਂ ਹਨ। ਉਧਰ ਸੱਚੇ ਨਕਸਲੀਆਂ ਨੂੰ ਬੇਰਹਿਮੀ ਨਾਲ ਸ਼ਹੀਦ ਕੀਤਾ ਜਾ ਰਿਹਾ ਹੈ, ਇੱਧਰ ਜਾਅਲੀ ਨਕਸਲੀਆਂ ਨਾਲ ਸ਼ਹੀਦੀ ਦੁੱਖ ਵੰਡਾਏ ਜਾ ਰਹੇ ਹਨ। ਉਧਰ ਸੱਚੇ ਨਕਸਲੀ ਘੁਲਾਟੀਏ ਭਾਰਤੀ ਹਾਕਮਾਂ ਦੇ ਵਿਰੁੱਧ ਜੂਝਦੇ ਹੋਏ ਧੜਾ ਧੜ ਸ਼ਹੀਦ ਹੋ ਰਹੇ ਹਨ, ਇੱਧਰ ਜਾਅਲੀ ਸੂਰਮਿਆਂ ਨੂੰ ਪਿਛਲੇ ਵੀਹ ਸਾਲਾਂ ਤੋਂ ਸ਼ਹੀਦ ਅਖਵਾਉਣ ਲਈ ਚੀਚੀ ਤੇ ਲਾਉਣ ਜੋਗਰਾ ਲਹੂ ਵੀ ਨਸੀਬ ਨਹੀਂ ਹੋਇਆ। ਪੰਜਾਬ ਅੰਦਰਲੇ ਉਹ ਨਕਸਲੀ ਗਰੁੱਪ ਜਿਨ੍ਹਾਂ ਨੇ ਖਾੜਕੂ ਲਹਿਰ ਨਾਲ ਸਿੱਧੀ ਟੱਕਰ ਲੈਣ ਦੀ ਗਲਤ ਸਿਆਸੀ ਸੇਧ ਅਪਣਾਈ ਹੋਈ ਹੈ, ਉਹ ਨਕਸਲੀ ਲਹਿਰ ਦਾ ਨਾਮ ਬਦਨਾਮ ਕਰ ਰਹੇ ਤੇ ਇਸ ਦੀਆਂ ਇਨਕਲਾਬੀ ਰਵਾਇਤਾਂ ਨੂੰ ਕਲੰਕਿਤ ਕਰ ਰਹੇ ਹਨ। ਅਜਿਹੇ ਨਕਸਲੀ ਗਰੁੱਪਾਂ ਨਾਲ ਸਾਡੀ ਕੋਈ ਵੀ ਸਾਂਝ ਨਹੀਂ ਹੋ ਸਕਦੀ, ਭਾਵੇਂ ਕਿ ਕੁਝ ਮਾਮਲਿਆਂ ਵਿੱਚ ਸਿੱਖ ਖਾੜਕੂਆਂ ਦਾ ਵਿਚਾਰਧਾਰਕ ਵਿਰੋਧੀਆਂ ਪ੍ਰਤੀ ਰਵੱਈਆ ਤੰਗ ਨਜ਼ਰੀ ਤੇ ਵਧੀਕੀ ਵਾਲਾ ਰਿਹਾ ਹੈ, ਜਿਸ ਦੀ ਜਨਤਕ ਪੈਗਾਮ ਵਿੱਚ ਬੇਲਿਹਾਜ਼ ਪੜਚੋਲ ਹੁੰਦੀ ਰਹੀ ਹੈ, ਪਰ ਇਸ ਨਾਲ ਨਕਸਲੀ ਗਰੁੱਪਾਂ ਦੀ ਗਲਤ ਰਾਜਸੀ ਸੇਧ ਨੂੰ ਵਾਜਬ ਨਹੀਂ ਠਹਿਰਾਇਆ ਜਾ ਸਕਦਾ। ਇਹ ਗਲਤ ਸੇਧ ਕਿਸੇ ਭੜਕਾਹਟ ਵਿੱਚੋਂ ਨਹੀਂ, ਬਲਕਿ ਭਟਕਣ ਕੁਰਾਹੇ ਵਿੱਚੋਂ ਨਿਕਲੀ ਹੈ। ਅਜਿਹੀ ਆਤਮਘਾਤੀ ਸਿਆਸਤ ਨਾਲ ਸਾਡੀ ਕੋਈ ਦੂਰ ਦੀ ਵੀ ਸਾਂਝ ਨਹੀਂ ਬਣਦੀ। ਨਕਸਲੀ ਗਰੁੱਪਾਂ ਦੀ ਸਿੱਖ ਖਾੜਕੂਆਂ ਨਾਲ ਹਥਿਆਰਬੰਦ ਟਕਰਾਅ ਦੀ ਵਜ੍ਹਾ ਨਿਰੀ ਵਿਚਾਰਧਾਰਕ ਨਹੀਂ ਸੀ। ਜਿਹੜੇ ਰਾਜਸੀ ਘੁਲਾਟੀਏ ਹਕੂਮਤ ਵਿਰੁੱਧ ਹਥਿਆਰਬੰਦ ਲੜਾਈ ਲੜ ਰਹੇ ਹੁੰਦੇ ਹਨ, ਉਹ ਸੁਭਾਵਿਕ ਤੌਰ ਤੇ ਹੀ ਆਪਣੇ ਆਪ ਨੂੰ ਦੂਸਰੇ ਲੋਕਾਂ ਨਾਲੋਂ ਉੱਤਮ ਸਮਝ ਰਹੇ ਹੁੰਦੇ ਹਨ, ਕਿਉਂਕਿ ਆਮ ਲੋਕਾਂ ਦੀ ਤੁਲਨਾ ਵਿੱਚ ਉਹਨਾਂ ਅੰਦਰ ਇੱਕ ਨੇਕ ਕਾਰਜ ਲਈ ਲੜਨ ਤੇ ਆਪਾ ਵਾਰ ਦੇਣ ਦਾ ਪਵਿੱਤਰ ਜਜ਼ਬਾ ਹੁੰਦਾ ਹੈ। ਉਸ ਮੌਕੇ ਉਹਨਾਂ ਦੀ ਸੋਚ ਆਮ ਲੋਕਾਂ ਦੀ ਸੋਚ ਨਾਲੋਂ ਬਹੁਤ ਉੱਚੀ ਉੱਠ ਚੁੱਕੀ ਹੁੰਦੀ ਹੈ, ਜਿਸ ਕਰਕੇ ਉਸ ਮੌਕੇ ਉਹਨਾਂ ਅੰਦਰ ਆਪਣੇ ਆਪ ਨੂੰ ਦੂਸਰਿਆਂ ਨਾਲੋਂ ਉੱਤਮ ਸਮਝਣ ਦਾ ਅਹਿਸਾਸ ਪੈਦਾ ਹੋ ਜਾਣਾ ਗੈਰ ਕੁਦਰਤੀ ਨਹੀਂ ਹੁੰਦਾ, ਪਰ ਸਮਾਂ ਪੈਣ ਨਾਲ ਜਦੋਂ ਕਿਸੇ ਵੀ ਕਾਰਨਾਂ ਕਰਕੇ ਹਥਿਆਰਬੰਦ ਸੰਘਰਸ਼ ਨਾਕਾਮ ਜਾਂ ਠੱਪ ਹੋ ਜਾਂਦਾ ਹੈ ਅਤੇ ਜਿਹੜੇ ਜੁਝਾਰੂ ਇਤਫਾਕ ਨਾਲ ਉਸ ਜੰਗ ਵਿੱਚੋਂ ਜਿਉਂਦੇ ਬਚ ਜਾਂਦੇ ਹਨ, ਤਾਂ ਉਹਨਾਂ ਨੂੰ ਦੁਨਿਆਵੀ ਤੇ ਪਦਾਰਥਕ ਮੁਸ਼ਕਲਾਂ ਦੇ ਨਾਲੋਂ ਨਾਲ ਕੁਝ ਮਨੋਵਿਗਿਆਨਕ ਔਕੜਾਂ ਦਾ ਵੀ ਸਾਹਮਣਾ ਕਰਨਾ ਪੈ ਜਾਂਦਾ ਹੈ। ਹਥਿਆਰਬੰਦ ਸੰਘਰਸ਼ ਮੌਕੇ ਉਹਨਾਂ ਨੂੰ ਪਦਾਰਥਕ ਪੱਖੋਂ ਭਾਵੇਂ ਕਿੰਨੀਆਂ ਵੀ ਔਖਾਂ ਝੱਲਣੀਆਂ ਪਈਆਂ ਹੋਣ, ਪਰ ਨੈਤਿਕ ਧਰਾਤਲ 'ਤੇ ਉਹ ਸ਼ਾਨਾ-ਮੱਤਾ ਜੀਵਨ ਜਿਉ ਰਹੇ ਹੁੰਦੇ ਹਨ, ਜਿਹੜਾ ਨਿਰਸੰਦੇਹ ਆਮ ਲੋਕਾਂ ਨਾਲੋਂ ਵੱਖਰਾ ਤੇ ਉੱਤਮ ਹੁੰਦਾ। ਉਸ ਮੌਕੇ ਉਹਨਾਂ ਦੇ ਮਨਾਂ ਅੰਦਰ ਪੈਦਾ ਹੋਇਆ ਉੱਤਮਤਾ ਦਾ ਅਹਿਸਾਸ ਉਹਨਾਂ ਦੀ ਮਾਨਸਿਕਤਾ ਦਾ ਸਥਾਈ ਲੱਛਣ ਹੋ ਨਿਬੜਦਾ ਹੈ, ਜਿਹੜਾ ਸਮਾਂ ਪੈਣ ਨਾਲ ਕਈ ਵਾਰ ਝੂਠੇ ਅਭਿਮਾਨ ਵਿੱਚ ਵੀ ਬਦਲ ਜਾਂਦਾ ਹੈ। ਉਹਨਾਂ ਨੂੰ ਆਪਣੇ ਸਵੈ ਸਿਰਜੇ ਮਾਨਸਿਕ ਬਿੰਬ ਨਾਲ ਇੰਨਾ ਗੂੜ੍ਹਾ ਪਿਆਰ ਹੋ ਜਾਂਦਾ ਹੈ ਕਿ ਉਹ ਜੀਵਨ ਭਰ ਇਸ ਤੋਂ ਮੁਕਤ ਨਹੀਂ ਹੁੰਦੇ। ਉਹ ਇਸ ਬਿੰਬ ਦੇ ਸੁਖਦਾਈ ਅਹਿਸਾਸ ਦੇ ਆਦੀ ਹੋ ਜਾਂਦੇ ਹਨ ਅਤੇ ਉਹਨਾਂ ਦਾ ਇਸ ਸੁਖਦਾਇਕ ਮੰਡਲ ਤੋਂ ਬਾਹਰ ਨਿਕਲਣ ਨੂੰ ਚਿੱਤ ਨਹੀਂ ਕਰਦਾ। ਪੰਜਾਬ ਦੇ ਬਹੁਤ ਸਾਰੇ ਸਾਬਕਾ ਨਕਸਲੀਆਂ ਦੀ ਵੱਡੀ ਮਨੋਵਿਗਿਆਨਕ ਮਰਜ਼ ਇਹ ਸੀ ਕਿ ਉਹ ਆਪਣੇ ਨਾਲ ਆਪਣਾ ਜਿਹੜਾ ਮਾਨਸਿਕ ਬਿੰਬ ਲਈ ਫਿਰਦੇ ਸਨ, ਉਹਨਾਂ ਦੇ ਅਸਲ ਆਪੇ ਤੋਂ ਬਹੁਤ ਭਿੰਨ ਸੀ। ਉਹ ਅਜੇ ਵੀ ਆਪਣੇ ਆਪ ਨੂੰ ਉਵੇਂ ਹੀ ਦਲੇਰ ਸੂਰਮੇ ਸਮਝੀ ਜਾਂਦੇ ਸਨ ਅਤੇ ਇਹ ਮਾਣ ਕਿਸੇ ਹੋਰ ਨੂੰ ਦੇਣ ਲਈ ਤਿਆਰ ਨਹੀਂ ਸਨ। ਆਪਣੇ ਵਿਚਾਰਧਾਰਕ ਵਿਰੋਧੀਆਂ ਅਥਵਾ ਸਿੱਖ ਖਾੜਕੂਆਂ ਨੂੰ ਤਾਂ ਉੱਕਾ ਹੀ ਨਹੀਂ। ਉਹਨਾਂ ਨੇ ਸਿੱਖ ਜੁਝਾਰੂਆਂ ਨਾਲ ਆਪਣੇ ਵਿਚਾਰਧਾਰਕ ਵਿਰੋਧਾਂ ਵਿੱਚੋਂ ਉਹਨਾਂ ਪ੍ਰਤੀ ਆਪਣੇ ਮਨਾਂ ਅੰਦਰ ਇੰਨੀ ਘਿਰਣਾ ਤੇ ਤਅੱਸਬ ਪਾਲ ਰੱਖੇ ਸਨ ਕਿ ਉਹ ਉਹਨਾਂ ਨੂੰ ਬੁਜ਼ਦਿਲ ਸਮਝ ਬੈਠਣ ਦੀ ਬੱਜਰ ਗਲਤੀ ਕਰ ਬੈਠੇ ਸਨ। ਇਹ ਗਲਤੀ ਉਹਨਾਂ ਨੂੰ ਬਹੁਤ ਮਹਿੰਗੀ ਪਈ। ਇਹ ਇਸ ਸਦਕਾ ਉਹਨਾਂ ਜਿੰਨੀ ਸਿਆਸੀ ਖੁਨਾਮੀ ਖੱਟੀ, ਓਨਾ ਹੀ ਆਪਣਾ ਜਾਨੀ ਨੁਕਸਾਨ ਵੀ ਕਰਵਾਇਆ। ਕਾਮਰੇਡਾਂ ਨੇ ਆਪਣੇ ਪਰਚਿਆਂ ਵਿੱਚ ਸਿੱਖ ਜੁਝਾਰੂਆਂ ਬਾਰੇ ਬੇਹੱਦ ਭੱਦੀ ਤੇ ਭੜਕਾਊ ਭਾਸ਼ਾ ਵਰਤਣੀ ਸ਼ੁਰੂ ਕਰ ਦਿੱਤੀ ਸੀ। ਉਹਨਾਂ ਨੂੰ ਕਾਤਲ, ਸਮਗਲਰ, ਚੋਰ, ਡਾਕੂ, ਲੁੱਚੇ ਬਦਮਾਸ਼ ਕਿਹਾ ਗਿਆ। ਨਕਸਲੀ ਲਹਿਰ ਦੇ ਚੋਟੀ ਦੇ ਕਵੀ ਪਾਸ਼ ਨੇ ਲਿਖਿਆ ਸੀ ਕਿ ਸੰਤ ਭਿੰਡਰਾਂ ਵਾਲੇ ਦੀਆਂ ਬੁਸ਼ਕਾਰੀਆਂ ਹੇੜਾਂ ਨੇ ਖੁੱਲ੍ਹ ਕੇ ਵਹਿਸ਼ਤ ਦਾ ਰਾਖਸ਼ੀ ਨਾਚ ਨੱਚਿਆ ਹੈ। ਇਹ ਸਾਧ ਪੰਜਾਬੀਆਂ ਦਾ ਕਦੇ ਨਾ ਬਖਸ਼ਣ ਵਾਲਾ ਮੁਜਰਮ ਬਣ ਗਿਆ ਹੈ। ਇਹਨੂੰ ਤੇ ਇਹਦੀ ਇਕੱਠੀ ਕੀਤੀ ਡਕੈਤ ਜੁੰਡੀ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਭਵਿੱਖ ਉਹਨਾਂ ਲਈ ਫੁੱਲਾਂ ਦੇ ਹਾਰ ਲੈ ਕੇ ਨਹੀਂ ਖੜ੍ਹਾ। ਇਹ ਗੱਲ ਦਾਅਵੇ ਨਾਲ ਕਹੀ ਜਾ ਸਕਦੀ ਹੈ ਕਿ ਪੰਜਾਬ ਦੀਆਂ ਸਭ ਕਮਿਊਨਿਸਟ ਤਾਕਤਾਂ ਇਸ ਲਾਹਨਤੀ ਸਾਧ ਤੇ ਉਸ ਦੀ ਫੈਡਰੇਸ਼ਨੀ ਬੁਰਸ਼ਾਗਰਦੀ ਨੂੰ ਕੀੜੀ ਵਾਂਗ ਮਸਲ ਕੇ ਰੱਖ ਦੇਣਗੀਆਂ।
ਇਸ ਵਿੱਚੋਂ ਕਾਮਰੇਡਾਂ ਦੀ ਸਿੱਖ ਜੁਝਾਰੂਆਂ ਪ੍ਰਤੀ ਅੰਨ੍ਹੀ ਨਫ਼ਰਤ ਅਤੇ ਆਪਣੇ ਬਾਰੇ ਮਨਾਂ ਅੰਦਰ ਪਾਲ ਰੱਖੇ ਭਰਮਾਂ ਦੀ ਸ਼ੁੱਧ ਝਲਕ ਮਿਲ ਜਾਂਦੀ ਹੈ। ਸਿੱਖ ਜੁਝਾਰੂਆਂ ਨੇ ਕਾਮਰੇਡਾਂ ਵੱਲੋਂ ਉਹਨਾਂ ਖਿਲਾਫ ਕੀਤੇ ਜਾ ਰਹੇ ਜ਼ਹਿਰੀਲੇ ਪ੍ਰਚਾਰ ਤੋਂ ਚਿੜ ਕੇ C P I M L New Democracy ਨਾਂ ਦੇ ਨਕਸਲੀ ਧੜੇ ਦੇ ਕਾਮਰੇਡ ਜੈਮਲ Singh ਪੱਡਾ ਤੇ ਗਿਆਨ Singh ਸੰਘਾ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ। ਇਸ ਦੇ ਜਵਾਬ ਵਿੱਚ ਉਪਰੋਕਤ ਨਕਸਲੀ ਪਾਰਟੀ ਨੇ ਸਰਕਾਰ ਕੋਲੋਂ ਹਥਿਆਰ ਲੈ ਕੇ ਰੈੱਡ ਗਾਰਡ ਦੇ ਨਾਮ ਹੇਠ ਆਪਣੀ ਹਥਿਆਰਬੰਦ ਫੋਰਸ ਬਣਾ ਲਈ ਸੀ। ਇਸ ਫੋਰਸ ਨੇ amritsar ਤੇ ਕਪੂਰਥਲਾ ਜ਼ਿਲ੍ਹਿਆਂ ਅੰਦਰ ਖਾੜਕੂਆਂ ਦੇ ਕੁਝ ਹਮਾਇਤੀਆਂ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ। ਇੱਕ ਹੋਰ ਨਕਸਲੀ ਜਥੇਬੰਦੀ ਸੀ ਸੀ ਆਰ ਆਈ, ਜਿਸ ਨੂੰ ਨਾਗੀ ਰੈਡੀ ਗਰੁੱਪ ਕਿਹਾ ਜਾਂਦਾ ਸੀ, ਵੱਲੋਂ ਸੁਰਖ ਰੇਖਾ ਦੇ ਨਾਮ ਹੇਠ ਆਪਣੇ ਪਰਚੇ ਵਿੱਚ ਸਿੱਖ ਜੁਝਾਰੂਆਂ ਵਿਰੁੱਧ ਅਸਹਿਣਯੋਗ ਭਾਸ਼ਾ ਵਰਤੀ ਜਾਂਦੀ ਸੀ। ਇਸ ਦੇ ਆਗੂਆਂ ਤੇ ਵਰਕਰਾਂ ਵੱਲੋਂ ਹੰਕਾਰ ਗਰਸੇ ਲਹਿਜੇ ਵਿੱਚ ਸਟੇਜਾਂ ਉੱਤੋਂ ਸਿੱਖ ਖਾੜਕੂਆਂ ਨੂੰ ਆਮ ਹੀ ਖੁੱਲ੍ਹੀ ਚੁਣੌਤੀ ਦਿੱਤੀ ਜਾਂਦੀ ਸੀ। ਉਹਨਾਂ ਨੂੰ ਆਪਣੇ ਇਹਨਾਂ ਫੋਕੇ ਲਲਕਾਰਿਆਂ ਦੇ ਬਹੁਤ ਹੀ ਤਬਾਹਕੁੰਨ ਨਤੀਜੇ ਭੁਗਤਣੇ ਪਏ ਸਨ। ਸਿੱਖ ਜੁਝਾਰੂਆਂ ਦੇ ਇੱਕ ਦਸਤੇ ਨੇ ਨੌ ਅਪ੍ਰੈਲ ਉੱਨੀ ਸੌ ਇਕਾਨਵੇਂ ਨੂੰ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਸੇਵੇਵਾਲਾ ਵਿੱਚ ਰੈਲੀ ਦੌਰਾਨ ਡਰਾਮੇ ਖੇਡ ਰਹੇ ਕਾਮਰੇਡਾਂ ਉੱਤੇ ਗੋਲੀਆਂ ਦੀ ਬੁਛਾੜ ਕਰਕੇ ਦੋ ਆਗੂਆਂ ਸਮੇਤ ਅਠਾਰਾਂ ਵਿਅਕਤੀਆਂ ਨੂੰ ਕਤਲ ਕਰ ਦਿੱਤਾ ਸੀ। ਕਾਮਰੇਡਾਂ ਦੀਆਂ ਬੰਦੂਕਾਂ ਹੱਥਾਂ ਵਿੱਚ ਹੀ ਫੜੀਆਂ ਰਹਿ ਗਈਆਂ ਸਨ। ਇਹ ਨਕਸਲੀਆਂ ਦਾ ਉਹ ਧੜਾ ਸੀ ਜਿਸ ਨੇ ਉੱਨੀ ਸੌ ਉਣਹੱਤਰ ਸੱਤਰ ਵਿੱਚ ਵੀ ਸਿਧਾਂਤਕ ਬਹਾਨਿਆਂ ਦਾ ਸਹਾਰਾ ਲੈ ਕੇ ਹਥਿਆਰਬੰਦ ਸੰਘਰਸ਼ ਤੋਂ ਕਿਨਾਰਾ ਕਰੀ ਰੱਖਿਆ ਸੀ, ਪਰ ਉਹਨਾਂ ਨੇ ਆਪਣੇ ਮਨਾਂ ਅੰਦਰ ਇਨਕਲਾਬੀ ਤੇ ਸੂਰਬੀਰ ਹੋਣ ਦੀ ਖਿਆਲੀ ਧਾਰਨਾ ਬਣਾ ਰੱਖੀ ਹੋਈ ਸੀ। ਕਾਮਰੇਡਾਂ ਤੇ ਖਾੜਕੂਆਂ ਵਿਚਕਾਰ ਛਿੜੀ ਇਸ ਆਪਸੀ ਜੰਗ ਵਿੱਚ ਮੇਰੇ ਕੁਝ ਚੰਗੇ ਜਾਣਕਾਰ ਕਾਮਰੇਡਾਂ ਨੇ ਆਪਣੀਆਂ ਜਾਨਾਂ ਅਜਾਈਂ ਗੁਆ ਲਈਆਂ ਸਨ। amritsar ਜ਼ਿਲ੍ਹੇ ਵਿੱਚ ਤਰਸਿੱਕਾ ਦੇ ਨੇੜੇ ਪਿੰਡ ਭੱਟੀਕੇ ਦਾ ਕਾਮਰੇਡ ਕਸ਼ਮੀਰ Singh ਬੜਾ ਨੇਕ ਇਨਸਾਨ ਸੀ। ਉਹ ਸੀ ਪੀ ਆਈ ਦਾ ਵਫਾਦਾਰ ਵਰਕਰ ਸੀ, ਪਰ ਉੱਨੀ ਸੌ ਸੱਤਰ ਇਕਹੱਤਰ ਵਿੱਚ ਉਹ ਨਕਸਲੀਆਂ ਨਾਲ ਵੀ ਹਮਦਰਦੀ ਰੱਖਦਾ ਸੀ। ਉਸ ਵੇਲੇ ਮੈਂ ਉਸ ਦੇ ਘਰ ਅਕਸਰ ਠਹਿਰਦਾ ਰਿਹਾ ਸੀ। ਉਦੋਂ ਉਹ ਨੌਜਵਾਨ ਸੀ ਅਤੇ ਉਸ ਦੇ ਬੱਚੇ ਅਜੇ ਛੋਟੇ ਹੀ ਸਨ। ਉਸ ਦਾ ਸਾਰਾ ਪਰਿਵਾਰ ਬਹੁਤ ਮਿਲਾਪੜਾ ਸੀ, ਪਰ ਉੱਨੀ ਸੌ ਇਕਹੱਤਰ ਬਹੱਤਰ ਤੋਂ ਬਾਅਦ ਮੇਰਾ ਕਸ਼ਮੀਰ Singh ਨਾਲ ਰਾਬਤਾ ਨਹੀਂ ਰਿਹਾ ਸੀ। ਮੇਰੀਆਂ ਸਰਗਰਮੀਆਂ ਦਾ ਖਾਸਾ ਤੇ ਖੇਤਰ ਬਦਲ ਗਿਆ ਸੀ। ਉੱਨੀ ਸੌ ਬਾਨਵੇਂ ਵਿੱਚ ਮੇਰੇ ਤਰਸਿੱਕਾ ਏਰੀਏ ਦੇ ਇੱਕ ਅਧਿਆਪਕ ਦੋਸਤ ਅਮਰੀਕ Singh ਨੇ ਮੈਨੂੰ ਕਾਮਰੇਡ ਕਸ਼ਮੀਰ Singh ਤੇ ਉਸ ਦੇ ਪਰਿਵਾਰ ਦੇ ਖਾੜਕੂਆਂ ਹੱਥੋਂ ਮਾਰੇ ਜਾਣ ਦੀ ਦੁਖਦਾਈ ਖਬਰ ਦਿੱਤੀ ਸੀ। ਅਮਰੀਕ Singh ਦੇ ਦੱਸਣ ਅਨੁਸਾਰ ਕਸ਼ਮੀਰ Singh ਸਿੱਖ ਜੁਝਾਰੂਆਂ ਵਿਰੁੱਧ ਬਹੁਤ ਹੀ ਜ਼ਹਿਰੀਲਾ ਪ੍ਰਚਾਰ ਕਰਦਾ ਸੀ। ਕਸ਼ਮੀਰ Singh ਦੇ ਸੁਭਾਅ ਨੂੰ ਦੇਖਦੇ ਹੋਏ ਮੈਨੂੰ ਅਮਰੀਕ Singh ਦੀ ਗੱਲ ਤੇ ਯਕੀਨ ਨਹੀਂ ਹੋ ਰਿਹਾ ਸੀ, ਕਿਉਂਕਿ ਉਹ ਸੁਭਾਅ ਦਾ ਬਹੁਤ ਹੀ ਨਿੱਘਾ, ਨਰਮ ਤੇ ਖੁਸ਼ ਮਿਜ਼ਾਜ ਬੰਦਾ ਸੀ। ਅਮਰੀਕ Singh ਦੀ ਗੱਲ ਤੋਂ ਬਾਅਦ ਮੈਨੂੰ ਅਹਿਸਾਸ ਹੋਇਆ ਕਿ ਗਲਤ ਵਿਚਾਰਧਾਰਾ ਚੰਗੇ ਭਲੇ ਵਿਅਕਤੀ ਦਾ ਕਿਵੇਂ ਸੱਤਿਆਨਾਸ਼ ਕਰ ਦਿੰਦੀ ਹੈ। ਵਿਚਾਰਧਾਰਕ ਜ਼ਹਿਰ ਦੇ ਮੂਹਰੇ ਵਿਅਕਤੀਗਤ ਗੁਣ ਵਿਸ਼ੇਸ਼ਤਾਈਆਂ ਬੇਮਾਨਾ ਹੋ ਜਾਂਦੀਆਂ ਹਨ। ਫਿਰ ਵੀ ਕਸ਼ਮੀਰ Singh ਤੇ ਉਸ ਦੇ ਬੱਚਿਆਂ ਦੇ ਕਤਲ ਦੀ ਖਬਰ ਸੁਣ ਕੇ ਮੇਰਾ ਮਨ ਬਹੁਤ ਉਦਾਸ ਹੋਇਆ ਸੀ। ਕਿਤਾਬ ਖਾੜਕੂ ਲਹਿਰਾਂ ਦੇ ਅੰਗ ਸੰਗ, ਲੇਖਕ ਸਰਦਾਰ ajmer Singh, ਭਾਗ ਤਰਤਾਲੀਵਾਂ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।